ਬਹੁਤ ਹੀ ਇਲਾਕਾ ਨਿਵਾਸੀਆਂ ਨੂੰ ਵਧਾਈ ਹੈ, ਸ਼ਹਿਰ ਵਾਸੀਆਂ ਨੂੰ ਵੀ ਵਧਾਈ ਹੈ। ਕੋਈ ਸਾਡੇ ਛੋਟੇ ਬੱਚਿਆਂ ਲਈ ਵੀ ਕੋਈ ਇਦਾਂ ਦਾ ਪਾਰਕ ਨਹੀਂ ਸੀ ਜਿਹੜਾ ਛੋਟਾ ਜਿੱਥੇ ਬੱਚੇ ਜਾ ਕੇ ਇੰਜੋਏ ਕਰਨ। ਇਹ ਗ੍ਰੀਨ ਵਿਊ ਪਾਰਕ ਸਾਡੇ ਸ਼ਹਿਰ ਦੀ ਧਰੋਹਰ ਹੈ, ਬਹੁਤ ਪੁਰਾਣੀ, ਤਕਰੀਬਨ ਇਕੱਤਰ ਬਹੱਤਰ ਦੇ ਵਿੱਚ ਇਹ ਡਿਜ਼ਾਈਨ ਹੋਈ ਸੀ ਸਾਰਾ। ਔਰ ਸਾਰਾ ਸਾਡਾ ਜਿਹੜਾ ਬਚਪਨ ਹੈ ਸਾਰੇ ਇਸ ਇਲਾਕੇ ਦੇ ਲੋਕਾਂ ਦਾ ਇਸ ਪਾਰਕ 'ਚ ਹੀ ਗੁਜ਼ਰਿਆ। ਜਿੰਨੇ ਬੰਦੇ ਇਲਾਕੇ ਦੇ ਲੋਕ ਇੱਥੇ ਸਾਰੇ ਖੜੇ ਆ, ਉਹਨਾਂ ਦਾ ਲਾਈਫ ਦਾ ਮੈਕਸਿਮਮ ਸਪੈਨ ਇਸ ਪਾਰਕ 'ਚ ਗੁਜ਼ਰਿਆ। ਔਰ ਅਸੀਂ ਆਂਦੇ ਸੰਕਲਪ ਲਿਆ ਸੀ ਵੀ ਇਹਨੂੰ ਬਹੁਤ ਸੋਹਣਾ ਡਿਜ਼ਾਈਨ ਦੇਣਾ, ਲੇਕਿਨ ਅਸੀਂ ਚਾਹੁੰਦੇ ਸੀ ਇਹ ਟੈਂਕੀ ਡਿਸਮੈਂਟਲ ਕਰੀਏ, ਪਰ ਇਹਦੇ 'ਚ ਸਾਨੂੰ ਕੋਈ ਪ੍ਰੋਬਲਮ ਆ ਗਈ। ਔਰ ਲੇਕਿਨ ਅਸੀਂ ਇਹਨੂੰ ਫਿਰ ਫਾਈਨਲ ਇਹ ਕੀਤਾ ਕਿ ਇਹਨੂੰ ਵੀ ਅਸੀਂ ਯੂਜ਼ ਕਰਾਂਗੇ ਬਹੁਤ ਅੱਛੇ ਢੰਗ ਦੇ ਨਾਲ, ਉਹ ਵੀ ਬੱਚਿਆਂ ਦੇ ਲਈ ਯੂਜ਼ ਕਰਾਂਗੇ, ਬਹੁਤ ਅੱਛੇ ਪ੍ਰੋਗਰਾਮ ਇੱਥੇ ਹੋਊਗੇ। ਔਰ ਉਹਦੇ ਲਈ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ I T L group the, Sonalika group ਦਾ, ਕਿ ਜਿੱਥੇ ਸਾਨੂੰ ਉੱਥੇ ਵੱਡਾ ਸਹਿਯੋਗ ਮਿਲ ਰਿਹਾ। ਮਾਲ ਰੋਡ ਦੇ ਉੱਤੇ ਸੈਂਚਰੀ ਪਲਾਈ, ਸੋਨਾਲੀਕਾ ਗਰੁੱਪ ਸਾਰੇ ਦੇ ਰਹੇ ਆ, ਫੂਡ ਸਟਰੀਟ ਤੇ ਇਹ ਸਾਰਾ ਜਿਹੜਾ ਹੈਗਾ ਸਾਨੂੰ ਬਹੁਤ ਜ਼ਿਆਦਾ ਉਹਨਾਂ ਦਾ ਸਹਿਯੋਗ ਆ। ਇਸ ਪਾਰਕ ਦੀ ਜ਼ਿੰਮੇਵਾਰੀ ਵੀ ਉਹਨਾਂ ਨੇ ਅਸੀਂ ਉਹਨਾਂ ਨੂੰ ਦੇ ਦਿੱਤੀ ਆ ਔਰ ਉਹਨਾਂ ਨੂੰ ਕਿਹਾ ਵੀ ਜਿਹੜੀ ਫੰਡਿੰਗ ਆ ਟੋਟਲ ਜਿਹੜੀ ਆ ਸੋਨਾਲੀਕਾ ਗਰੁੱਪ ਕਰੇਗਾ। ਔਰ ਜਿੰਨਾ ਵੀ ਇਸ ਪਾਰਕ ਤੇ ਖਰਚਾ, ਇੱਕ ਬਹੁਤ ਬੜਾ ਟਰੈਕ ਬਣਨ ਜਾ ਰਿਹਾ ਜਿੱਥੇ ਇਲਾਕੇ ਦੇ ਲੋਕ ਨਾ ਸੈਰ ਕਰਦੇ ਆ, ਛੋਟਾ ਜਿਹਾ ਟਰੈਕ ਬਿਲਕੁਲ, ਔਰ ਇੱਕ ਸੈਰ ਕਰਨ ਲਈ ਨਾ ਬੰਦੇ ਨੂੰ ਵੱਡਾ ਟਰੈਕ ਚਾਹੀਦਾ। ਉਹਦੇ ਨਾਲ ਨਾਲ ਅਸੀਂ ਬਿਨਾਂ ਕਿਸੇ ਛੇੜਛਾੜ ਤੋਂ ਬਹੁਤ ਅੱਛੇ ਫੁਹਾਰੇ, ਛੋਟਾ ਚਿਲਡਰਨ ਪਾਰਕ, ਔਰ ਸਭ ਤੋਂ ਵੱਡੀ ਗੱਲ ਹੈ ਇੱਥੇ ਮਹੀਨੇ ਡੇਢ ਮਹੀਨੇ ਦੇ ਅੰਦਰ ਇੱਕ ਟੈਂਕ ਸਾਡੇ ਕੋਲ ਅਸੀਂ ਆਰਮੀ ਕੋਲ ਮੰਗਿਆ ਸੀ ਇੱਕ, ਕਿਉਂਕਿ ਸਾਡਾ ਮਾਰਟਰੀਅਲ ਹਾਊਸ ਹੈ ਹੁਸ਼ਿਆਰਪੁਰ ਦੀਆਂ ਸ਼ਹਾਦਤਾਂ ਇੰਨੀਆਂ ਵੱਡੀਆਂ ਆ, ਤੁਸੀਂ ਆਪਾਂ ਉੱਥੇ ਜਾ ਕੇ ਕਦੀ ਮੱਥਾ ਟੇਕਦੇ ਅਸੀਂ ਪੜ੍ਹੀਏ, ਸਾਡੇ ਐਡਾ ਵੱਡਾ ਯੋਗਦਾਨ ਹੈ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਦੇਸ਼ ਦੀ ਆਜ਼ਾਦੀ ਨੂੰ ਰੱਖਣ ਲਈ ਪਾਕਿਸਤਾਨ ਦੀ ਲੜਾਈਆਂ ਦੇ ਵਿੱਚ, ਚਾਈਨਾ ਦੀ ਲੜਾਈ ਦੇਖੋ ਜਾ ਕੇ ਭਰਿਆ ਪਿਆ। ਔਰ ਉਹਨਾਂ ਨੂੰ ਡੈਡੀਕੇਟਡ ਅਸੀਂ ਇੱਥੇ ਇੱਕ ਇੱਕ ਏਅਰ ਫੋਰਸ ਕੋ ਜਹਾਜ਼ ਵੀ ਮੰਗਿਆ, ਉਹ ਵੀ ਸਾਨੂੰ ਸ਼ਾਇਦ ਮਿਲ ਜਾਏਗਾ, ਲੇਕਿਨ ਉਹਨਾਂ ਨੇ ਹਾਲੇ ਤੱਕ ਸਾਡਾ ਪ੍ਰੋਮਿਸ ਨਹੀਂ ਕੀਤਾ। ਟੈਂਕ ਸਾਡੇ ਕੋਲ ਪਿਆ ਬਹੁਤ ਵਧੀਆ, ਉਹ ਇੱਥੇ ਆ ਕੇ ਗਏ ਆਰਮੀ ਆਫੀਸਰ ਮੇਰੇ ਨਾਲ, ਅਸੀਂ ਫਾਈਨਲ ਕੀਤਾ ਉਹਨੂੰ ਇੱਥੇ ਇੱਥੇ ਲਵਾਵਾਂਗੇ, ਜਿਹਦਾ ਬੱਚੇ ਸਾਡੇ ਜੁੜੇ ਰਹਿੰਦੇ ਆ। ਇਹਨੂੰ ਲਾਈਟ ਐਂਡ ਸਾਊਂਡ ਦਾ ਰੂਪ ਦੇਵਾਂਗੇ। ਇੱਥੇ ਜਿਹੜਾ ਵੀ ਬੱਚਿਆਂ ਨੇ ਕੁਛ ਨਾ ਕੁਛ ਜਿਹੜਾ ਇੱਥੇ ਫੰਕਸ਼ਨ ਜਿਹੜੇ ਹੁੰਦੇ ਰਹੂਗੇ, ਲੋਕ ਸਵੇਰੇ ਸੈਰ ਕਰੂਗੇ, ਬਹੁਤ ਅੱਛਾ ਫਾਊਂਟੇਨਸ ਬਹੁਤ ਅੱਛੇ ਬਣਾਵਾਂਗੇ ਇੱਥੇ ਨਵੇਂ ਸਿਰੇ ਤੋਂ, ਲੋਕ ਦੇਖਣ ਆਉਗੇ ਇਸ ਪਾਰਕ ਨੂੰ, ਇੱਦਾਂ ਡਿਜ਼ਾਈਨ ਕਰ ਰਹੇ ਹਾਂ।
ਔਰ ਬੱਚਿਆਂ ਲਈ ਝੂਲੇ ਵਗੈਰਾ?
ਹਾਂ, ਬੱਚਿਆਂ ਲਈ ਅਸੀਂ ਇੱਕ ਟੋਇਸ ਟ੍ਰੇਨ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਔਰ ਦੇਖਦੇ ਹਾਂ ਜਿੱਦਾਂ ਨਿੱਕੂ ਪਾਰਕ ਹੈ ਜਲੰਧਰ, ਉਹ 'ਚ ਜੋ ਕਨਸੈਪਟ ਹੈ, ਇੱਕ ਛੋਟਾ ਏਰੀਆ ਉਹਨਾਂ ਲਈ ਅਸੀਂ ਉਹ ਡਿਜ਼ਾਈਨ ਕੀਤਾ ਜਿੱਥੇ ਸਾਨੂੰ ਕੋਈ ਛੇੜਛਾੜ, ਉਹ ਪਿਛਲਾ ਇਲਾਕਾ ਉਹਨਾਂ ਲਈ। ਔਰ ਇਹਦੀ ਸਾਰੀ ਸਪੁਰਦਾਰੀ ਹੈ ਇਲਾਕੇ ਦੇ ਲੋਕਾਂ ਦੀ ਟੀਮ ਬਣਾ ਕੇ ਇਹਦੀ ਦੇਖ ਰੇਖ ਦੀ ਜ਼ਿੰਮੇਵਾਰੀ ਵੀ ਕੋਈ ਗਿਆਰਾਂ ਮੈਂਬਰੀ ਪੰਦਰਾਂ ਮੈਂਬਰੀ ਕਮੇਟੀ ਬਣਾ ਦਿਆਂਗੇ, ਜਿੱਥੇ ਇਹ ਬੇਟੀ ਸੇਵਾ ਕਰਦੇ ਰਹੀ ਹੈ, ਮਰਵਾਹਾ ਸਾਹਿਬ ਸੇਵਾ ਕਰਦੇ ਰਹੇ, ਮਰਵਾਹਾ ਸਾਹਿਬ ਸਾਡੇ ਖੜੇ ਆ, ਇਹ ਸਾਰੇ ਲੋਕ ਜਿਹੜੇ ਇਲਾਕੇ ਦੇ ਨਿੱਕੂ ਭਾਜੀ ਖੜੇ ਆ, ਇਹ ਸਾਰੇ ਇਸ ਇਲਾਕੇ ਨਾਲ ਜੁੜੇ ਬੰਦੇ ਆ।